ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅਸੀਂ ਪਿੰਡ ਘੋਨੇਵਾਲ ਵਿੱਚ ਹੈਗੇ ਹਾਂ ਇਸ ਟਾਈਮ। ਸ਼ਾਮ ਦਾ ਸਮਾਂ ਹੋ ਚੁੱਕਿਆ ਹੈ। ਬਹੁਤ ਵੱਡੇ ਪੱਧਰ ਤੇ ਜਿਹੜੀਆਂ ਸੰਗਤਾਂ ਇੱਥੇ ਸੇਵਾ ਕਰਨ ਆਉਂਦੀਆਂ ਨੇ, ਜਿਹੜਾ ਬਾਹਰੋਂ ਸਮਾਨ ਲੈ ਕੇ ਇੱਥੇ, ਖਾਸ ਕਰਕੇ ਮਾਛੀਵਾਲ ਤੇ ਘੋਨੇਵਾਲ ਪਿੰਡ ਦਾ ਜਿਹੜਾ ਵੱਡਾ ਨੁਕਸਾਨ ਹੋਇਆ ਸੀਗਾ, ਇਸ ਕਰਕੇ ਵੱਡੇ ਪੱਧਰ ਤੇ ਲੋਕ ਇੱਥੇ ਸੇਵਾਦਾਰ ਬਣ ਕੇ ਜਿਹੜੇ ਸੇਵਾ ਕਰਨ ਆਉਂਦੇ ਆ, ਉਹਨਾਂ ਦੀ ਸੇਵਾ ਦੇ ਵਿੱਚ ਸਾਡਾ ਭਰਾ ਹੈ ਫੌਜੀ ਗੁਰਮੁਖ ਸਿੰਘ, ਇਹਨਾਂ ਦਾ ਸਾਰਾ ਪਰਿਵਾਰ ਜਿਹੜਾ ਉਹ ਨਾਲ ਦਿਨ ਰਾਤ ਜਿਹੜੀ ਆ ਮਿਹਨਤ ਕਰਕੇ ਇਹ ਜਿਹੜਾ ਸਿਰਫ ਲੰਗਰ ਆਪਣਾ ਚਲਵਾ ਰਹੇ ਆ। ਔਰ ਜਿੰਨੇ ਵੀ ਸੰਗਤ ਆਉਂਦੀ ਆ ਇੱਥੇ ਬਾਹਰੋਂ ਆਉਣ ਜਾਣ ਵਾਲੇ ਸਾਰੇ ਉਹ ਜਿਹੜੇ ਸੇਵਾਦਾਰ ਆਉਂਦੇ ਆ, ਕਿਉਂਕਿ ਜੇ ਅੱਜ ਅਸੀਂ ਗੱਲ ਕਰੀਏ, ਸਾਡੇ ਕੋਲ ਲਗਭਗ ਪੰਜਾਹ ਟਰਾਲੀਆਂ ਅਸੀਂ ਇਕੱਠੀਆਂ ਲੈ ਕੇ ਆਏ ਹਾਂ, ਪਰ ਉਹਨਾਂ ਦੇ ਵਿੱਚ ਜਿਹੜਾ ਬਣਿਆ ਬਣਾਇਆ ਰਾਸ਼ਨ ਤੇ ਕਿਸੇ ਸਮੇਂ ਨਹੀਂ ਹੁੰਦਾ। ਅਸੀਂ ਸਵੇਰੇ ਗੁਰਦੁਆਰਾ ਸਾਹਿਬ ਤੋਂ ਲੰਗਰ ਛਕ ਕੇ ਸਾਰਾ ਦਿਨ ਪਿੰਡਾਂ ਦੇ ਵਿੱਚ ਸੇਵਾ ਕੀਤੀ ਹੈ। ਬੜੇ ਪਰਿਵਾਰਾਂ ਨੇ ਇਹ ਵੀ ਕਿਹਾ ਵੀ ਲੰਗਰ ਛਕ ਕੇ ਜਾਓ ਜੀ, ਘਰਾਂ 'ਚ ਆਓ, ਪਰ ਇਸ ਭਰਾ ਦੀ ਸੋਚ, ਇਹਨਾਂ ਨੇ ਅਲੱਗ ਸਾਰਿਆਂ ਲਈ ਜਿਹੜਾ ਲੰਗਰ ਆ ਸਾਂਝਾ ਆਪਣਾ ਘਰ ਦਾ ਆਪ ਇਹਨਾਂ ਨੇ ਚਲਾਇਆ। ਇਹਨਾਂ ਦਾ ਸਾਰਾ ਪਰਿਵਾਰ ਖੁਦ ਬਰਤਨਾਂ ਦੀ ਸੇਵਾ ਨਾਲ ਇਹਨਾਂ ਦੇ ਸਾਥੀ ਜਿਹੜੇ ਕਰਾਉਂਦੇ ਆ। ਬੜਾ ਵੱਡਾ ਇਹਨਾਂ ਦਾ ਉਪਰਾਲਾ ਹੈ, ਅਲੱਗ ਇੱਕ ਸੋਚ ਹੈ, ਮਨ ਦੇ ਅੰਦਰ ਭਾਵਨਾ ਹੈ ਕਿ ਜਿਹੜਾ ਸਾਡੇ ਪਿੰਡ ਦੇ ਅੰਦਰ ਕੋਈ ਆਉਂਦਾ ਸੇਵਾਦਾਰ ਸੇਵਾ ਕਰਨਾ, ਉਹ ਇੱਥੋਂ ਭੁੱਖਾ ਨਾ ਜਾਵੇ, ਇਸ ਕਰਕੇ ਉਹਨਾਂ ਲਈ ਲੰਗਰ ਚਲਾਇਆ ਹੋਇਆ। ਭਰਾ ਨੇ ਆਪਣੀ ਛੁੱਟੀ ਵੀ, ਇਹਨਾਂ ਦੇ ਪਰਿਵਾਰ ਨੇ ਦੱਸਿਆ ਕਿ ਛੁੱਟੀ ਸਿਰਫ ਆਹ ਲੰਗਰ ਕਰਕੇ ਇਹਨਾਂ ਨੇ ਹੋਰ ਵਧਾਈ ਹੈ। ਇਹਨਾਂ ਦੀ ਛੁੱਟੀ ਖਤਮ ਹੋ ਚੱਲੀ ਸੀ ਕਿ ਭਾਈ ਸਾਡੇ ਪਿੰਡ ਦੇ ਅੰਦਰ ਇਸ ਤਰ੍ਹਾਂ ਦੀ ਜਿਹੜੀ ਵੱਡੀ ਸੇਵਾ ਚੱਲ ਰਹੀ ਹੈ, ਅਸੀਂ ਉਹਨਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ। ਵੀਰ ਨੇ ਵਧਾਈ ਹੈ ਛੁੱਟੀ ਆਪਣੀ। ਬਾਕੀ ਮੈਂ ਭਰਾ ਨੂੰ ਕਹੂੰਗਾ ਦੋ ਸ਼ਬਦ ਜ਼ਰੂਰ ਤੁਸੀਂ ਵੀ ਆਪਣੇ ਬੋਲੋ। ਆਓ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਮੇਰਾ ਨਾਮ ਗੁਰਮੁਖ ਸਿੰਘ, ਪਿੰਡ ਘੋਨੇ ਵਾਲਿਆ। ਅਸੀਂ ਮਤਲਬ ਜਿੰਨੇ ਵੀ ਦਸ ਦਿਨ ਸ- ਸੇਵਾ, ਪੰਦਰਾਂ ਦਿਨ ਸੇਵਾ ਅਸੀਂ ਵੱਧ ਤੋਂ ਵੱਧ ਕਰਾਂਗੇ। ਅਸੀਂ ਮਤਲਬ ਕਿ ਵੀਰ ਨੂੰ ਪੁੱਛਿਆ, ਵੀਰ ਕਹਿੰਦੇ ਪ੍ਰਸਾਦਾ ਛਕਾ ਤਾ ਉਹਨੂੰ, ਤੇ ਅਸੀਂ ਪ੍ਰਸਾਦਾ ਛਕਾਇਆ ਵੀਰ ਨੂੰ। ਤੇ ਕਹਿੰਦੇ, ਮੈਂ ਕਿਹਾ ਵੀਰ ਕਿੱਥੋਂ ਆਏ ਤੁਸੀਂ? ਕਹਿੰਦੇ ਅਸੀਂ ਆਪਣੇ ਯੂਪੀ ਲਾਗੋਂ ਆਏ ਹਾਂ। ਇਹ ਸਰਦਾਰ ਭਾਈ ਸੀ। ਤੇ ਕਹਿੰਦਾ ਬਈ ਅਸੀਂ ਕੱਲ੍ਹ ਦਾ ਲੰਗਰ ਛਕਿਆ ਕੱਲ੍ਹ ਦਾ ਅਸੀਂ, ਤੇ ਹੁਣ ਬ੍ਰੈਡ ਜਾਂ ਰਸ ਖਾਣ ਡੇ ਰਾਤੀ, ਤੇ ਹੁਣ ਫਿਰ ਇੱਥੇ ਸਾਡੇ ਕੋਲ ਪਿੰਡ ਘੋਨੇ ਪਹੁੰਚੇ ਹਾਂ। ਤੇ ਮਨ ਨੂੰ ਬੜੀ ਠੇਸ ਪਹੁੰਚੀ ਕਿ ਮਤਲਬ ਕਿ ਐਡੀ ਦੂਰੋਂ ਸੰਗਤ ਸੇਵਾ ਕਰਨ ਆ ਰਹੀ ਹੈ, ਇੰਨੇ ਪੈਸੇ ਮਤਲਬ ਲੱਖਾਂ ਰੁਪਏ ਖਰਚ ਕਰਕੇ ਆ ਰਹੀ ਹੈ। ਤੇ ਅਸੀਂ ਪਿੰਡ ਘੋਨੇ ਵੱਲੋਂ ਅਸੀਂ ਇੰਨੀ ਲੰਗਰ ਛਕਾ ਸਕਦੇ ਹਾਂ, ਇੰਨੀ ਸਾਨੂੰ ਪਰਮਾਤਮਾ ਹਿੰਮਤ ਬਖਸ਼ੇ ਕਿ ਅਸੀਂ ਜੋ ਵੀ ਸੰਗਤ ਪਿੰਡ ਘੋਨੇਵਾਲ ਪਹੁੰਚ ਰਹੀ ਹੈ, ਮਾਛੀ ਵਾਲੇ ਘੋਨੇਵਾਲ, ਤੇ ਇੱਥੋਂ ਘੋਨੇਵਾਲ ਪੱਕਾ ਲੰਗਰ ਛਕੇ ਛਕ ਕੇ ਜਾਵੇ ਤੇ ਰੱਜ ਕੇ ਜਾਵੇ, ਖੁਸ਼ੀ ਮਨਾਏ ਤੇ ਮਨ 'ਚ ਇਹ ਫੀਲ ਨਾ ਕਰੇ ਕਿ ਅਸੀਂ ਮਤਲਬ ਪਿੰਡ ਘੋਨੇ ਸ- ਸਮਾਨ ਲੈ ਕੇ ਆਏ ਹਾਂ ਤੇ ਭੁੱਖੇ ਗਏ ਹਾਂ। ਤਾਂ ਅਸੀਂ ਇਹੋ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਜਿਹੜੇ ਵੀ ਸੰਗਤ ਆ ਰਹੀ ਹੈ ਇੱਥੋਂ ਲੰਗਰ, ਚਾਹ ਦਾ ਲੰਗਰ ਵੀ ਹੈ ਤੇ ਲੰਗਰ ਪ੍ਰਸਾਦੇ ਲੰਗਰ ਛਕ ਕੇ ਜਾਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਹੁਤ ਧੰਨਵਾਦ ਭਰਾ ਦਾ ਔਰ ਸਾਡੇ ਸਾਰੇ ਪਰਿਵਾਰ ਦਾ। ਮੈਂ ਸੇਵਾਦਾਰ ਭਰਾਵਾਂ ਨੂੰ ਵੀ ਕਹੂੰਗਾ, ਜਿਹੜੇ ਭਰਾ ਇੱਥੇ ਆਉਂਦੇ ਆ ਉਹ ਭਰਾ ਲੰਗਰ ਵੀ ਇਹਨਾਂ ਕੋਲ ਛਕ ਕੇ ਜ਼ਰੂਰ ਜਾਣ ਔਰ ਪਰਿਵਾਰ ਦਾ ਮਾਣ ਵੀ ਵਧਾ ਕੇ ਜਾਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।